ਲਓ ਜੀ, ਸਵੇਰ ਦਾ ਟਾਈਮ, ਚਾਹ ਆਪਣੀ ਕੌਫੀ ਆ ਚੁੱਕੀ ਆ। ਤੇ ਇੱਧਰ ਫਤਿਹ ਸਿੰਘ ਕੀ ਕਰਨ ਡਿਆ ਸਵੇਰੇ ਉੱਠਦਿਆਂ ਸਾਰ ਹੀ? ਹਾਂਜੀ। ਖੇਡੀਆਂ ਮੇਡੀਆਂ ਹੋਣ ਡਈਆਂ। ਹੱਲਾ ਮਾਰੋ ਹੱਲਾ, ਮਿੰਟੋ ਮਿੰਟੀ ਜਾਣਾ ਆਪਾਂ ਕਿਤੇ, ਛੇਤੀ ਕਰੋ ਛੇਤੀ, ਤਿਆਰ ਹੋ ਜਾਓ ਮਿੰਟੋ ਮਿੰਟੀ। ਫੋਨ ਆ ਗਿਆ ਉਧਰ ਫਤਿਹ, ਜਾ ਫੋਨ ਚੱਕ, ਫੋਨ ਚੱਕ ਫਤਿਹ ਜਾ ਕੇ। ਵਿਆਹ ਜਾਣ ਦੀ ਤਿਆਰੀ, 10 ਵੱਜ ਚੁੱਕੇ ਆ। ਮਿੰਟ ਮਾਰੋ ਮਿੰਟ ਹੁਣ। ਫਤਿਹ ਤਿਆਰ ਹੋ ਜਾ ਮਿੰਟੋ ਮਿੰਟੀ, ਏਦਾਂ ਹੀ ਰੋਣਾ ਰੂਣਾ ਬਿਲਕੁਲ ਨਹੀਂਗਾ। ਚਲੋ ਤਿਆਰ ਹੋ ਮਿੰਟੋ ਮਿੰਟੀ। ਇੱਧਰ ਕਾਂਟੋ ਨਹੀਂ ਵੇਖਣੇ ਜ਼ਿਆਦਾ, ਲੈ ਕਾਂਟੋ ਵੀ ਲਾਤੇ ਕਰਨੇ।
ਮੇਰਾ ਪੁੱਤ ਕਿੰਨਾ ਰੋਇਆ ਨੀ ਕਿਤੇ।
ਮਿੰਟੋ ਮਿੰਟੀ ਹੋ ਜਾਊਗਾ ਰੈਡੀ।
ਚੀਚੀ ਖਵਾਵਾਂਗੇ ਆਪਾਂ, ਚੰਗਾ ਉੱਥੇ ਚੀਚੀਆਂ ਖਾਣੀਆਂ।
ਫਤਿਹ ਚੱਲੀਏ ਪੁੱਤ ਮਿੰਟੋ ਮਿੰਟੀ। ਇਹਨੂੰ ਤਿਆਰ ਤੁਰ ਕਰੋ ਯਾਰ ਮੁੰਡੇ ਨੂੰ।
ਇਹਨੂੰ ਕਰਨਾ ਵਾ, ਇਹ ਕੱਲ ਕਰਨਾ।
ਕਰੋਗਾ ਤਿਆਰ ਪੁੱਤ ਨੂੰ, ਚੱਲੀਏ। ਕਿਉਂ ਫਤਿਹ? ਜਾਂ ਮੈਨੂੰ ਵੀ ਕਰੋ ਤਿਆਰ, ਮੈਂ ਵੀ ਜਾਣਾ। ਪਹਿਲਾਂ ਆਪ ਤੇ ਹੋ ਜਾਓ, ਤੁਹਾਡਾ ਟਾਈਮ ਜ਼ਿਆਦਾ ਲੱਗਣਾ।
ਨਹੀਂ, ਮੈਂ ਵੇਖੀ ਤੁਹਾਡੇ ਦੋਵਾਂ ਦੇ ਪਹਿਲਾਂ ਹੋਣਾ ਤਿਆਰ। ਜਾਓ।
ਸਭ ਝੂਠ। ਕਿਉਂ ਫਤਿਹ? ਸਤਿ ਸ਼੍ਰੀ ਅਕਾਲ ਜੀ। ਆਹ ਸ਼ਰਟਾਂ ਲੈਂਦੀਆਂ ਦੋ ਕੁ ਮੈਂ ਆਪਣੀਆਂ। ਆਹ ਉਹ ਵੀ ਵਿਚਾਰਾ ਇਦਾਂ ਹੀ ਗਿਆ ਜਦੋਂ ਮੈਂ ਦੋ ਸ਼ਰਟਾਂ ਵਿਖਾ। ਉਹ ਤੇ ਪਹਿਲਾਂ ਇੱਕੋ ਲੱਗ ਲੈਣਾ, ਫਿਰ ਦੂਜਾ ਵੀ ਰੰਗ ਚੰਗਾ ਲੱਗਾ, ਫਿਰ ਮੈਂ ਦੋਵੇਂ ਸ਼ਰਟਾਂ ਲੈ ਲਈਆਂ। ਇੱਕ ਰੰਗ ਆਹ ਲਿਆਂਦਾ, ਇੱਕ ਆਹ ਲਿਆਂਦਾ। ਠੀਕ ਆ। ਕਿਉਂ ਫਤਿਹ, ਰੰਗ ਸਹੀ ਲਿਆਂਦਾ ਨਾ?
ਇੱਕ ਪਲੇਨ।
ਇੱਕ ਪਲੇਨ ਹੈ, ਇੱਕ ਦੂਜਾ ਲਿਆਂਦਾ। ਆਹ ਪੈਂਟ ਇੱਕ ਲਿਆਂਦੀ ਸੀ ਨਵੀਂ, ਇਹ ਆਪਾਂ ਕੱਟਣ ਦੇਣੀ, ਥੋੜੀ ਜਿਹੀ ਲੰਬੀ ਆ ਪੈਂਟ, 2-3 ਇੰਚੀ। ਤੇ ਲੈ ਆਏ ਧੁੱਪੇ ਘੜੀ, ਮੈਂ ਕਿਹਾ ਧੁੱਪ ਸਕਾਉਂਦੇ, ਮੈਂ ਰੋਈ ਜਾਣ ਡਿਆ। ਕਿਉਂ ਫਤਿਹ? ਨਹੀਂ, ਕੀ ਗੱਲ ਹੋਈ ਆ?
ਬਿੱਲੀ ਕਸ ਆਪਾਂ ਕਰ ਲਿਆ ਹੋਇਆ ਆ ਤੇ ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਗ੍ਰੈਂਡ। ਇਹਦੇ ਬਣਨਗੇ ਅੱਜ ਲੱਡੂ, ਬਹੁਤ ਘੈਂਟ ਲੱਡੂ ਬਣਦੇ ਨੇ ਤੇ ਤੁਸੀਂ ਦੇਖਦੇ ਰਹੋ ਲਾਸਟ ਤੱਕ।
ਗੈਸ ਆਪਾਂ ਬਾਲ ਲਿਆ ਹੋਇਆ ਤੇ ਹੁਣ ਇਸ ਤੋਂ ਬਾਅਦ ਦੁੱਧ ਜਿਹੜਾ ਹੈ ਵਿੱਚ ਐਡ ਕਰਾਂਗੇ। ਪਾ ਦੇ, ਪਾ ਦੇ, ਬਸ, ਬਹੁਤ ਬਹੁਤ।
ਕਿੰਨਾ ਪਾਉਣਾ ਦੁੱਧ ਵਿੱਚ? 1 ਲੀਟਰ, ਅੱਧਾ ਲੀਟਰ, ਅੱਧਾ ਲੀਟਰ।
ਅਸੀਂ 1.5 ਕੱਪ ਦੁੱਧ ਦਾ ਪਾ ਲਿਆ। ਇਹਨੂੰ ਦੁੱਧ ਨੂੰ ਆਪਾਂ ਹਿਲਾਉਂਦੇ ਰਹਿਣਾ ਆ ਜਿੰਨਾ ਚਿਰ ਇਹ ਮਤਲਬ ਸੰਘਣਾ ਨਹੀਂ ਹੁੰਦਾ ਘੋਲ ਸਾਡਾ। ਦੋ ਆਪਾਂ ਲਾਚੀਆਂ ਪਾ ਲਈਆਂ ਆ ਫਲੇਵਰ ਵਾਸਤੇ। ਦੁੱਧ ਨੂੰ ਇੱਦਾਂ ਆਪਾਂ ਹਿਲਾਉਂਦੇ ਰਹਿਣਾ ਆ ਤਾਂ ਕਿ ਇਹ ਥੱਲੇ ਨਾ ਲੱਗ ਜਾਵੇ ਦੁੱਧ ਆਪਣਾ, ਤੇ ਇਹਨੂੰ ਸੰਘਣਾ ਕਰਨਾ ਹੈ। ਜਦੋਂ ਸੰਘਣਾ ਹੋ ਗਿਆ ਤੇ ਜਿਹੜਾ ਮਟੀਰੀਅਲ ਆ ਇਹ ਫਿਰ ਇਹਦੇ ਵਿੱਚ ਐਡ ਕਰ ਦੇਣਾ। ਇਲਾਚੀ ਇਹਦੇ ਵਿੱਚ ਆਪਾਂ ਪਾਵਾਂਗੇ। ਹੁਣ ਪਾਵਾਂਗੇ ਚੀਨੀ। ਆਪਾਂ ਐਡ ਕਰਤਾ ਆ ਨਾਰੀਅਲ ਦਾ ਬੂਰਾ, ਨਾਰੀਅਲ ਦਾ ਬੂਰਾ। ਇਹਨੂੰ ਇੱਦਾਂ ਤੁਸੀਂ ਮਿਕਸ ਕਰਦੇ ਰਹਿਣਾ। ਹੁਣ ਆਪਾਂ ਪਲੇਟ 'ਚ ਇਹਨੂੰ ਕੱਢ ਲਾਂਗੇ ਪੇਸਟ ਨੂੰ। ਜਦੋਂ ਇਹ ਠੰਡਾ ਹੋ ਜਾਏਗਾ, ਫਿਰ ਇਸ ਤੋਂ ਬਾਅਦ ਆਪਾਂ ਇਹਦੇ ਲੱਡੂ ਬਣਾਵਾਂਗੇ।
ਹਾਂਜੀ ਭਾਜੀ, ਤੁਸੀਂ ਦੱਸੋ। ਲੈ ਬੈਲਟਾਂ ਖੇਡਣ ਡਿਆ ਮੇਰਾ ਬਾਊ। ਕੀ ਹੋਊ?
ਲਓ ਜੀ, ਲੱਡੂ ਆਪਣੇ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਦੇਖਣ ਨੂੰ ਬਹੁਤ ਹੀ ਵਧੀਆ ਲੱਗਦੇ ਪਏ ਨੇ। ਤੇ ਹੁਣ ਇਹ ਟੇਸਟ ਕਰਕੇ ਦੱਸਣਗੇ ਕਿ ਕਿਵੇਂ ਦੇ ਬਣੇ ਆ। ਤੇ ਇਵੇਂ ਤੁਸੀਂ ਰੈਸਪੀ ਜਿਹੜੀ ਹੈ ਤਿਆਰ ਕਰ ਸਕਦੇ ਆ ਘਰੇ। ਫਤਿਹ ਖੇਡਦਾ ਪਿਆ ਆ ਵਿਚਾਰਾ। ਰੋਟੀ ਖਾਂਦੇ ਆ ਪੁੱਤ, ਚੰਗਾ, ਰੋਟੀ ਬਣ ਗਈ ਆ, ਖਾਂਦੇ ਆ। ਰੋਟੀ ਉਡੀਕਦਾ ਪਿਆ ਕਦੋਂ ਆਊਗੀ।
ਟਾਈਮ ਤੁਸੀਂ ਚੈੱਕ ਕਰ ਸਕਦੇ ਵੇਖੋ, 11:30, 11:45 ਦਾ ਟਾਈਮ ਹੋਣ ਡਿਆ। ਤੇ ਸਾਹਿਬ ਜੀ ਵੇਖੋ, ਇਹ ਸਾਡੇ ਸਾਹਿਬ ਜੀ ਬਸ ਖੇਡੀ ਮੇਡੀ ਕਰਨ ਡਏ ਅੱਧੀ ਰਾਤ। ਮਗਰ ਮੂਵੀ ਲਾਈ ਆ, ਬਹੁਤ ਘੈਂਟ ਮੂਵੀ ਹੈ। ਕੱਲ੍ਹ ਵੇਖੀ ਅੱਧੀ, ਅੱਧੀ ਅੱਜ ਵੇਖਣ ਡਏ। ਕੀ ਕਰਦਾ ਓਏ? ਨੀਂਦ ਹੀ ਨਹੀਂ ਆਉਂਦੀ ਬਈ? ਨੀਂਦ ਨਹੀਂ ਆਉਂਦੀ ਫਤਿਹ ਨੂੰ? ਸ਼ੈਤਾਨੀਆਂ ਬੜੀਆਂ। ਨਾ ਪੁੱਤ, ਨਾ ਫਤਿਹ, ਸੌਂ ਜਾਓ ਫਿਰ ਹੁਣ, ਸੌਂ ਜਾਓ, ਸੂਈਆਂ ਕਰ ਲਓ ਥੋੜ੍ਹੀਆਂ ਬਹੁਤ। ਸਵੇਰੇ ਸਵੇਰੇ ਫਤਿਹ ਸਕੂਲੇ ਜਾਣਾ ਪੁੱਤ, ਸਕੂਲੇ ਜਾਣਾ ਸਵੇਰੇ, ਹੈਂ।